की जय। वंदे मातरम। वंदे मातरम। भारतीय फौज जिंदाबाद। जिंदाबाद, जिंदाबाद। भारतीय फौज जिंदाबाद। जिंदाबाद, जिंदाबाद। जयकारे वीर बजरंगे। जयकारे वीर बजरंगे। आतंकवाद मुर्दाबाद।
मुर्दाबाद, मुर्दाबाद।
आतंकवाद मुर्दाबाद।
मुर्दाबाद, मुर्दाबाद। पाकिस्तान मुर्दाबाद। मुर्दाबाद, मुर्दाबाद। पाकिस्तान हाय हाय। हाय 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 हाय। जयकारा वीर बजरंगे।
ਜੰਮੂ ਕਸ਼ਮੀਰ 'ਚ ਆਤੰਕਵਾਦੀਆਂ ਵੱਲੋਂ ਕੀਤੇ ਜਾ ਰਹੇ ਹਮਲੇ ਨੂੰ ਲੈ ਕੇ ਅੱਜ ਪਠਾਨਕੋਟ ਵਿੱਚ ਵੱਖ-ਵੱਖ ਹਿੰਦੂ ਸੰਗਠਨਾਂ ਵੱਲੋਂ ਮੀਟਿੰਗ ਕੀਤੀ ਗਈ, ਜਿਸ ਵਿੱਚ ਸ਼ਿਵ ਸੈਨਾ ਪੰਜਾਬ ਦੇ ਆਗੂ ਸਤੀਸ਼ ਮਹਾਜਨ, ਸ਼ਿਵ ਹਿੰਦ ਦੇ ਆਗੂ ਰਵੀ ਸ਼ਰਮਾ, ਵਿਸ਼ਵ ਹਿੰਦੂ ਦਲ ਦੇ ਆਗੂ ਅਨਿਲ ਤਾਰਾ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ, ਸ਼ਿੰਦੇ ਧੜੇ ਦੇ ਜੋਗਿੰਦਰਪਾਲ ਜੱਗੀ ਆਦਿ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ ਸਾਂਝੇ ਤੌਰ ਤੇ ਬੇਨਤੀ ਕੀਤੀ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਦਹਿਸ਼ਤ ਦੇ ਮਾਹੌਲ ਨੂੰ ਖਤਮ ਕੀਤਾ ਜਾਵੇ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਪੰਜਾਬ ਅਤੇ ਜੰਮੂ ਕਸ਼ਮੀਰ 'ਚ ਆਤੰਕਵਾਦ ਆਪਣੇ ਸਿਖਰ ਤੇ ਪਹੁੰਚ ਗਿਆ ਹੈ, ਜਿਸ ਕਾਰਨ ਦੋਵਾਂ ਸੂਬਿਆਂ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਬੀਤੀ ਰਾਤ ਜੰਮੂ ਕਸ਼ਮੀਰ ਦੇ ਕਠੂਆ ਜ਼ਿਲ੍ਹੇ 'ਚ ਆਤੰਕਵਾਦੀ ਹਮਲਾ ਹੋਇਆ, ਜਿਸ ਵਿੱਚ ਪੰਜ ਜਵਾਨ ਸ਼ਹੀਦ ਹੋ ਗਏ। ਭਾਰਤੀ ਫੌਜ ਦੇ ਜਵਾਨ ਸ਼ਹੀਦ ਹੋ ਗਏ ਅਤੇ ਪੰਜ ਫੌਜੀਆਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਹ ਚਿੰਤਾ ਦੀ ਗੱਲ ਹੈ ਕਿ ਭਾਰਤੀ ਖੁਫੀਆ ਏਜੰਸੀਆਂ ਪੂਰੀ ਤਰ੍ਹਾਂ ਫੇਲ ਸਾਬਤ ਹੋਈਆਂ ਹਨ। ਉਹਨਾਂ ਕੇਂਦਰ ਸਰਕਾਰ ਤੋਂ ਦਹਿਸ਼ਤ ਦੇ ਮਾਹੌਲ ਨੂੰ ਖਤਮ ਕਰਨ ਅਤੇ ਪੰਜਾਬ ਵਿੱਚ ਅਮਨ ਸ਼ਾਂਤੀ ਬਹਾਲ ਕਰਨ ਦੀ ਮੰਗ ਕੀਤੀ ਹੈ ਅਤੇ ਰਾਸ਼ਟਰਪਤੀ ਸ਼ਾਸਨ ਲਗਾਉਣ ਦੀ ਵੀ ਅਪੀਲ ਕੀਤੀ ਹੈ।
ਜ਼ਿਲ੍ਹਾ ਕਠੂਆ ਦੇ ਵਿੱਚ ਜਿਸ ਪ੍ਰਕਾਰ ਆਤੰਕੀਆਂ ਦੁਆਰਾ ਭਾਰਤੀ ਫੌਜ ਤੇ ਹਮਲਾ ਹੋਇਆ ਔਰ ਜਿਹਦੇ ਵਿੱਚ ਪੰਜ ਜਵਾਨ ਸ਼ਹੀਦ ਹੋਏ ਨੇ, ਪੰਜ ਜਵਾਨ ਜਿਹੜੇ ਨੇ ਉਹ ਦੁਰਘਟਨਾਗ੍ਰਸਤ ਹੋਏ ਨੇ, ਉਹਨਾਂ ਦਾ ਉਪਚਾਰ ਜਿਹੜਾ ਪਠਾਨਕੋਟ ਮਿਲਟਰੀ ਹਸਪੀਟਲ ਚੱਲ ਰਿਹਾ ਹੈ। ਮੈਂ ਬੇਨਤੀ ਕਰਾਂਗਾ ਜਿੰਨੇ ਪਦਾਧਿਕਾਰੀ ਇੱਥੇ ਆਏ ਨੇ ਕਿ 2 ਮਿੰਟ ਦਾ ਮੌਨ ਰੱਖ ਕੇ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕੀਤੇ ਜਾਣ ਔਰ ਜਿਹੜੇ ਜ਼ਖਮੀ ਨੇ ਉਹ ਜਲਦ ਸਕੁਸ਼ਲ ਹੋਣ, ਉਹਨਾਂ ਦੀ ਪ੍ਰਾਰਥਨਾ ਕੀਤੀ ਜਾਏ। 2 ਮਿੰਟ ਦਾ ਮੌਨ।
ਤੇ ਬੜੀ ਦੁੱਖ ਦੀ ਗੱਲ ਆ, ਕੱਲ੍ਹ ਰਾਤ ਜ਼ਿਲ੍ਹਾ ਕਠੂਆ ਬਿਲਾਵਰ ਦੇ ਵਿੱਚ ਭਾਰਤੀ ਫੌਜ ਦੇ ਉੱਤੇ ਹਮਲਾ ਕੀਤਾ ਗਿਆ ਅੱਤਵਾਦੀਆਂ ਵੱਲੋਂ, ਜਦ ਕਿ ਪਤਾ ਵੀ ਬਾਰਡਰ ਦੇ ਉੱਤੇ ਕੁਝ ਅਣਪਛਾਤੇ ਲੋਕ ਜਿਹੜੇ ਆ ਬਾਰਡਰ ਕ੍ਰਾਸ ਕਰਕੇ ਆਏ ਹੋਏ ਨਾ। ਇੰਟੈਲੀਜੈਂਸੀਆਂ ਕੀ ਕਰ ਰਹੀਆਂ, ਸਮਝ ਨਹੀਂ ਆਉਂਦੀ ਇਹਨਾਂ ਦੀ ਵੀ ਇਹ ਕਰ ਕੀ ਰਹੇ ਨੇ। ਇਹਨਾਂ ਨੂੰ ਕਿੰਨੇ ਦਿਨ ਹੋ ਗਿਆ ਸਰਚ ਕਰਦੇ, ਕੋਈ ਪਤਾ ਨਹੀਂ ਅਜੇ ਤੱਕ ਲੱਗਾ, ਲੇਕਿਨ ਉਹਨਾਂ ਨੇ ਵਾਰਦਾਤ ਕਰਕੇ ਦੱਸ ਦਿੱਤੀ ਵੀ ਅਸੀਂ ਇੱਥੇ ਹੀ ਆ ਜੇ। ਅਸੀਂ ਅੱਜ ਉਹਨਾਂ ਦੀ ਆਤਮਾ ਦੇ ਲਈ ਮੌਨ ਰੱਖਿਆ, ਸ਼ਾਂਤੀ ਦਾ ਪ੍ਰਸਤਾਵ ਛੱਡਿਆ ਔਰ ਅਸੀਂ ਜਿਹੜੇ ਹਸਪਤਾਲ ਵਿੱਚ ਦਾਖਲ ਨਾ ਉਹਨਾਂ ਦੀ ਜਿਹੜੀ ਇਹ ਜ਼ਿੰਦਗੀ ਦੇ ਲਈ ਪ੍ਰਾਰਥਨਾ ਕੀਤੀ ਹੈ ਵੀ ਉਹ ਸਵਸਥ ਹੋ ਕੇ ਆਪਣੇ ਪਰਿਵਾਰ ਵਿੱਚ ਜਾਣ ਔਰ ਤੰਦਰੁਸਤੀ ਆਪਣੇ ਘਰ ਵਿੱਚ ਉਹ ਰਹਿਣ। ਮੇਰੀ ਫਿਰ ਬੇਨਤੀ ਹੈ ਸੈਂਟਰ ਸਰਕਾਰ ਅੱਗੇ ਵੀ ਇੱਕ ਛੋਟਾ ਜਿਹਾ ਮੁਲਕ ਆ, ਕਿਉਂ ਇੰਡੀਆ ਡਰਦਾ ਉਹਦੇ ਕੋਲੋਂ? ਸਾਨੂੰ ਇਹ ਸਮਝ ਨਹੀਂ ਆਉਂਦੀ ਵੀ ਐਡਾ ਵੱਡਾ ਯਾਨੀ ਕਿ ਇੱਕ ਮੁਲਕ ਹੋ ਕੇ, ਇੱਕ ਛੋਟਾ ਜਿਹਾ ਮੁਲਕ, ਜਿਸ ਮੁਲਕ ਨੂੰ ਖੁਦ ਇੰਡੀਆ ਨੇ ਜੰਮਿਆ, ਖੁਦ ਉਹਨਾਂ ਨੂੰ ਤਰਪਾਲਾਂ ਦਿੱਤੀਆਂ, ਅੱਜ ਉਹ ਸਾਡੇ ਅੱਗੇ ਭੌਂਕ ਰਹੇ ਨੇ। ਜੈ ਹਿੰਦ, ਜੈ ਭਾਰਤ।